ਮੇਰਾ ਨਾਂ ਦਿਨੇਸ਼ ਮਹਿਤਾ ਹੈ। ਮੈਂ ਇੱਕ ਬਹੁਤ ਵੱਡੇ ਦਫ਼ਤਰ ਵਿੱਚ ਨੌਕਰੀ ਕਰਦਾ ਸੀ। ਮੇਰੀ ਜ਼ਿੰਦਗੀ ਬਚਪਨ ਤੋਂ ਹੀ ਉਤਾਰ ਚੜ੍ਹਾਵ ਦਾ ਸ਼ਿਕਾਰ ਰਹੀ ਸੀ। ਮੇਰੇ ਮੰਮੀ ਪਾਪਾ ਚਾਹੁੰਦੇ ਸਨ ਕਿ ਮੈਂ ਪੜ੍ਹ ਲਿਖ ਕੇ ਕੁਝ ਬਣ ਜਾਵਾਂ। ਮੇਰੇ ਪਾਪਾ ਰਿਕਸ਼ਾ ਚਲਾਉਂਦੇ ਸਨ। ਉਹਨਾਂ ਨੇ ਮੇਰਾ ਇੱਕ ਚੰਗੇ ਸਕੂਲ ਵਿੱਚ ਦਾਖਲਾ ਕਰਵਾਇਆ ਸੀ, ਪਰ ਮੇਰਾ ਧਿਆਨ ਬਿਲਕੁਲ ਵੀ ਪੜ੍ਹਾਈ ਵੱਲ ਨਹੀਂ ਸੀ। ਉਹ ਚਾਹੇ ਜਿੰਨੀ ਵੀ ਕੋਸ਼ਿਸ਼ ਕਰ ਰਹੇ ਸਨ, ਮੈਨੂੰ ਉਹਨਾਂ ਦਾ ਕੋਈ ਅਹਿਸਾਸ ਨਹੀਂ ਸੀ। ਮੇਰਾ ਦਿਮਾਗ ਕਦੇ ਵੀ ਪੜ੍ਹਾਈ ਵੱਲ ਨਹੀਂ ਸੀ। ਮੇਰੇ ਸਾਰੇ ਦੋਸਤ ਤੇ ਆਲੇ ਦੁਆਲੇ ਵਾਲੇ ਮੈਨੂੰ ਘੱਟ ਦਿਮਾਗ ਬੁਲਾਉਂਦੇ ਸਨ। ਸਾਰਿਆਂ ਨੇ ਮੇਰੇ ਦਿਮਾਗ ਵਿੱਚ ਇਹ ਗੱਲ ਬਿਠਾ ਦਿੱਤੀ ਸੀ ਕਿ ਮੈਂ ਕਦੇ ਵੀ ਆਪਣੇ ਚੰਗੇ ਭਵਿੱਖ ਦੇ ਬਾਰੇ ਵਿੱਚ ਨਹੀਂ ਸੋਚਾਂਗਾ, ਹਮੇਸ਼ਾ ਨੁਕਸਾਨ ਵਿੱਚ ਹੀ ਰਹਾਂਗਾ। ਸਾਰਾ ਬਚਪਨ ਇਹ ਗੱਲਾਂ ਸੁਣ ਸੁਣ ਕੇ ਹੀ ਮੈਂ ਵੱਡਾ ਹੋਇਆ ਸੀ। ਫਿਰ ਇੱਕ ਦਿਨ ਐਸੇ ਸੋਚ ਨੇ ਮੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ। ਇੱਥੋਂ ਤੱਕ ਕਿ ਸਿਰਫ ਮੇਰੀ ਹੀ ਨਹੀਂ, ਪੂਰੇ ਖਾਨਦਾਨ ਦੀ ਜ਼ਿੰਦਗੀਆਂ ਮੇਰੀ ਸੋਚਾਂ ਦੀ ਵਜ੍ਹਾ ਨਾਲ ਬਰਬਾਦ ਹੋ ਕੇ ਰਹਿ ਗਈ ਸੀ। ਮੈਂ ਜਵਾਨੀ ਦੀ ਦਹਿਲੀਜ਼ ਪਾਰ ਕੀਤੀ ਤਾਂ ਮੇਰੇ ਪਾਪਾ ਦੇ ਜਾਣ ਤੋਂ ਬਾਅਦ ਇੱਕਦਮ ਨਾਲ ਜ਼ਿੰਮੇਵਾਰੀਆਂ ਵੱਧ ਗਈਆਂ ਸਨ। ਮੈਂ ਜੋ ਸਾਰਾ ਸਾਰਾ ਦਿਨ ਬਾਹਰ ਰਹਿੰਦਾ ਸੀ, ਆਪਣੇ ਦੋਸਤਾਂ ਦੇ ਨਾਲ ਆਵਾਰਾਗਰਦੀ ਕਰਦਾ ਸੀ। ਹੁਣ ਮੈਨੂੰ ਆਟੇ ਦਾਲ ਦੇ ਭਾਅ ਪਤਾ ਲੱਗੇ ਤਾਂ ਪਤਾ ਚੱਲਿਆ ਕਿ ਇਹ ਜ਼ਿੰਦਗੀ ਇੰਨੀ ਆਸਾਨ ਨਹੀਂ ਹੈ ਜਿੰਨੀ ਪਾਪਾ ਦੇ ਹੁੰਦੇ ਹੋਏ ਸੀ। ਜਦੋਂ ਵੀ ਘਰ ਆਉਂਦਾ ਤਾਂ ਖਾਣਾ ਘਰ ਮਿਲਦਾ ਸੀ। ਸਵੇਰੇ ਉੱਠਦਾ ਤਾਂ ਕੱਪੜੇ ਪ੍ਰੈਸ ਕੀਤੇ ਹੋਏ ਮਿਲਦੇ ਸਨ। ਇਸ ਤਰ੍ਹਾਂ ਹੀ ਠਾਠ ਬਾਠ ਨਾਲ ਦਿਨ ਗੁਜ਼ਰਦਾ ਸੀ। ਪਰ ਪਾਪਾ ਦੀ ਮੌਤ ਦੇ ਬਾਅਦ ਪਹਿਲੇ ਦਿਨ ਤੋਂ ਹੀ ਜਦੋਂ ਅੱਖ ਖੁੱਲੀ ਤਾਂ ਮਾਂ ਨੇ ਕਿਹਾ, ਬੇਟਾ ਕੁਝ ਲੈ ਆ, ਨਾਸ਼ਤਾ ਬਣਾਉਣਾ ਹੈ। ਤਾਂ ਮੈਂ ਆਪਣੀ ਖਾਲੀ ਜੇਬ ਦੇ ਵੱਲ ਦੇਖਿਆ, ਜਿਸ ਵਿੱਚ 200 ਰੁਪਏ ਪਾਪਾ ਨੇ ਇੱਕ ਦਿਨ ਪਹਿਲਾਂ ਹੀ ਰੱਖੇ ਸਨ। ਮੈਂ ਜਾ ਕੇ ਉਹਨਾਂ ਪੈਸਿਆਂ ਨਾਲ ਨਾਸ਼ਤੇ ਦਾ ਸਮਾਨ ਲੈ ਆਇਆ। ਉਸ ਸਮੇਂ ਮੈਨੂੰ ਸਹੀ ਮਾਇਨੇ ਵਿੱਚ ਫਿਕਰ ਹੋਈ ਸੀ ਕਿ ਹੁਣ ਤੋਂ ਅਗਲੇ ਸਮੇਂ ਦੇ ਲਈ ਮੈਂ ਕੀ ਕਰਾਂ, ਦੁਪਹਿਰ ਨੂੰ ਘਰ ਵਿੱਚ ਕੀ ਲਿਆਵਾਂਗਾ। ਉਸ ਸਮੇਂ ਮਾਂ ਦੀ ਨਸੀਹਤ ਤੇ ਪਾਪਾ ਦੀਆਂ ਗੱਲਾਂ ਸਾਰੀਆਂ ਯਾਦ ਆ ਰਹੀਆਂ ਸਨ। ਮੈਨੂੰ ਦੁੱਖ ਹੋ ਰਿਹਾ ਸੀ ਕਿ ਮੈਂ ਆਪਣੀ ਉਮਰ ਦਾ ਇੱਕ ਵੱਡਾ ਸਮਾਂ ਕਿਉਂ ਖਾਲੀ ਗੁਜ਼ਾਰ ਦਿੱਤਾ। ਸਾਰਾ ਦਿਨ ਮਰਿਆ ਮਰਿਆ ਫਿਰਨ ਦੇ ਬਾਅਦ ਮੈਨੂੰ ਥੋੜੀ ਬਹੁਤ ਮਜ਼ਦੂਰੀ ਦਾ ਕੰਮ ਮਿਲ ਗਿਆ, ਜਿਸ ਨਾਲ ਇੰਨੇ ਪੈਸੇ ਆਉਂਦੇ ਸੀ ਕਿ ਮੈਂ ਰਾਤ ਨੂੰ ਘਰ ਵਾਸਤੇ ਸਬਜ਼ੀ ਲੈ ਕੇ ਜਾ ਸਕਦਾ ਸੀ। ਮੈਂ ਸਾਰਾ ਦਿਨ ਮਜ਼ਦੂਰਾਂ ਦੇ ਨਾਲ ਮਿਲ ਕੇ ਮਜ਼ਦੂਰੀ ਕਰਦਾ ਰਹਿੰਦਾ ਸੀ। ਇਹ ਪਹਿਲੀ ਵਾਰ ਸੀ, ਮੇਰਾ ਪਹਿਲਾ ਕੰਮ ਸੀ ਜੋ ਮੈਂ ਆਪਣੇ ਹੱਥਾਂ ਨਾਲ ਕੀਤਾ ਸੀ। ਫਿਰ ਕੁਝ ਪੈਸੇ ਜੋ ਮੇਰੇ ਹੱਥ ਵਿੱਚ ਮਾਲਕ ਨੇ ਰੱਖੇ ਸਨ, ਮੇਰੀ ਅੱਜ ਦੀ ਕਮਾਈ ਸੀ। ਹੁਣ ਮੈਨੂੰ ਅਹਿਸਾਸ ਹੋਇਆ ਕਿ ਇੰਨੇ ਪੈਸੇ ਜੇਕਰ ਮੇਰੇ ਪਾਪਾ ਮੇਰੇ ਹੱਥ ਵਿੱਚ ਰੱਖਦੇ ਸਨ ਤਾਂ ਮੈਂ ਉਹਨਾਂ ਨੂੰ ਕਿਵੇਂ ਜਵਾਬ ਦਿੰਦਾ ਸੀ। ਅੱਜ ਜਦੋਂ ਖੁਦ ਕਮਾਇਆ ਤਾਂ ਅਹਿਸਾਸ ਹੋਇਆ ਕਿ ਇੰਨੀ ਜਿਹੀ ਰਕਮ ਲਈ ਸਾਰਾ ਦਿਨ ਕਿੰਨੀ ਮਿਹਨਤ ਕਰਨੀ ਪੈਂਦੀ ਹੈ। ਮੈਂ ਰਾਤ ਨੂੰ ਘਰ ਸਬਜ਼ੀ ਲੈ ਕੇ ਆਇਆ ਤਾਂ ਮਾਂ ਦੀਆਂ ਅੱਖਾਂ ਭਿੱਜ ਗਈਆਂ। ਮੇਰੇ ਵਰਗੀ ਔਲਾਦ ਨੂੰ ਇਸ ਤਰ੍ਹਾਂ ਕੰਮ ਕਰਦੇ ਦੇਖਣਾ, ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਦੇਖਣਾ ਚੰਗਾ ਲੱਗ ਰਿਹਾ ਸੀ। ਉਸ ਰਾਤ ਜਦੋਂ ਮੈਂ ਬਿਸਤਰ ਤੇ ਲੇਟਿਆ ਤਾਂ ਮੇਰੇ ਦਿਮਾਗ ਵਿੱਚ ਦੁਨੀਆ ਤੋਂ ਹਟ ਕੇ ਵੀ ਬਹੁਤ ਕੁਝ ਚੱਲ ਰਿਹਾ ਸੀ।
ਜੇਕਰ ਅਜਿਹਾ ਹੀ ਸਭ ਚੱਲਦਾ ਰਿਹਾ ਤਾਂ ਮੈਂ ਆਪਣੇ ਘਰ ਵਾਲਿਆਂ ਨੂੰ ਕੋਈ ਵੀ ਸੁਵਿਧਾ ਨਹੀਂ ਦੇ ਸਕਾਂਗਾ। ਸਾਰੀ ਉਮਰ ਉਹਨਾਂ ਦੀ ਇੱਕ ਸਮੇਂ ਦੀ ਰੋਟੀ ਲਈ ਹੀ ਲੱਗਿਆ ਰਹਾਂਗਾ। ਮੇਰੀ ਇੱਕਦਮ ਨਾਲ ਆਪਣੀ ਭੈਣ ਰਵੀਨਾ ਤੇ ਨਜ਼ਰ ਗਈ। ਮੈਨੂੰ ਅੱਜ ਪਹਿਲੀ ਵਾਰ ਇਹ ਚਿੰਤਾ ਸਤਾਉਂਦੀ ਸੀ ਕਿ ਇਸ ਦਾ ਵਿਆਹ ਕਿਵੇਂ ਹੋਵੇਗਾ, ਇਸ ਦਾ ਦਹੇਜ ਕਿਵੇਂ ਬਣੇਗਾ। ਉਹ ਮੇਰੇ ਤੋਂ ਬਹੁਤ ਛੋਟੀ ਸੀ, ਪਰ ਮੇਰੇ ਖਾਲੀ ਹੱਥ ਤੇ ਖਾਲੀ ਜੇਬ ਅਗਲੇ 15 ਸਾਲ ਵੀ ਉਸ ਦੇ ਵਿਆਹ ਲਈ ਗਹਿਣੇ ਨਹੀਂ ਬਣਾ ਪਾਉਣਗੇ। ਉਸ ਸਮੇਂ ਉੱਥੇ ਲੇਟੇ-ਲੇਟੇ ਮੇਰੀ ਨਜ਼ਰ ਪਾਪਾ ਦੇ ਰਿਕਸ਼ੇ ਤੇ ਪਈ। ਮੇਰੇ ਦਿਮਾਗ ਵਿੱਚ ਇਹ ਖਿਆਲ ਆਇਆ ਕਿ ਪਾਪਾ ਦਾ ਰਿਕਸ਼ਾ ਹੀ ਬਚਪਨ ਤੋਂ ਸਾਡੀ ਆਮਦਨੀ ਦਾ ਰਸਤਾ ਰਿਹਾ ਸੀ। ਮੇਰੀ ਨਜ਼ਰ ਉੱਥੇ ਆ ਕੇ ਠਹਿਰ ਗਈ ਸੀ। ਮੈਂ ਅਗਲੇ ਦਿਨ ਸਵੇਰੇ ਉੱਠਿਆ, ਨਾਸ਼ਤਾ ਕੀਤਾ ਅਤੇ ਤੁਰੰਤ ਰਿਕਸ਼ਾ ਵੱਲ ਵਧ ਗਿਆ। ਉਸ ਸਮੇਂ ਮਾਂ ਦੀਆਂ ਅੱਖਾਂ ਭਰ ਆਈਆਂ ਸਨ। ਮੈਂ ਸਾਰਾ ਦਿਨ ਰਿਕਸ਼ਾ ਚਲਾਉਂਦਾ ਰਿਹਾ। ਹੁਣੇ ਨਵਾਂ-ਨਵਾਂ ਹੀ ਸੀ, ਇਸ ਲਈ ਮੈਨੂੰ ਰਸਤਿਆਂ ਦਾ ਵੀ ਕੁਝ ਪਤਾ ਨਹੀਂ ਸੀ। ਲੋਕਾਂ ਤੋਂ ਪੁੱਛਦੇ-ਪੁੱਛਦੇ ਆਖਰ ਕੁਝ ਦਿਨਾਂ ਵਿੱਚ ਰਸਤਾ ਯਾਦ ਹੋਣ ਲੱਗਿਆ ਸੀ। ਹੁਣ ਮੈਨੂੰ ਪਤਾ ਚੱਲਿਆ ਕਿ ਸਾਰਾ ਦਿਨ ਸੜਕਾਂ ਤੇ ਮਾਰਿਆ-ਮਾਰਿਆ ਫਿਰਨਾ ਆਸਾਨ ਨਹੀਂ ਹੁੰਦਾ। ਮੈਨੂੰ ਲੱਗਣ ਲੱਗਿਆ ਸੀ ਕਿ ਮੇਰਾ ਮਸਲਾ ਹੱਲ ਹੋ ਚੁੱਕਿਆ ਹੈ, ਹੁਣ ਜ਼ਿੰਦਗੀ ਦੀਆਂ ਸਾਰੀਆਂ ਮੁਸ਼ਕਿਲਾਂ ਖਤਮ ਹੋ ਜਾਣਗੀਆਂ। ਪਰ ਮੈਂ ਭੁੱਲ ਗਿਆ ਸੀ ਕਿ ਮੇਰੀ ਅਜ਼ਮਾਇਸ਼ ਤਾਂ ਹੁਣੇ ਸ਼ੁਰੂ ਹੀ ਹੋਈ ਸੀ। ਇੱਕ ਦਿਨ ਰਿਕਸ਼ਾ ਚਲਾਉਂਦੇ ਹੋਏ ਜਾ ਰਿਹਾ ਸੀ ਕਿ ਮੈਨੂੰ ਪਿਆਸ ਮਹਿਸੂਸ ਹੋਈ। ਮੈਂ ਉਤਰਿਆ ਤੇ ਪਾਣੀ ਪੀਣ ਲਈ ਦੁਕਾਨ ਵੱਲ ਗਿਆ। ਹੁਣੇ ਉਤਰਿਆ ਹੀ ਸੀ ਕਿ ਮੈਨੂੰ ਮਹਿਸੂਸ ਹੋਇਆ ਕਿ ਕੋਈ ਮੇਰੇ ਰਿਕਸ਼ੇ ਵੱਲ ਵਧ ਰਿਹਾ ਹੈ। ਦੇਖਿਆ ਤਾਂ ਉੱਥੇ ਦੋ ਨਕਾਬਪੋਸ਼ ਸੀ ਜੋ ਪਤਾ ਨਹੀਂ ਮੇਰੇ ਰਿਕਸ਼ੇ ਦੇ ਕੋਲ ਕੀ ਕਰ ਰਹੇ ਸੀ। ਮੈਂ ਤੇਜ਼ੀ ਨਾਲ ਸ਼ੋਰ ਮਚਾਉਂਦੇ ਹੋਏ ਉਹਨਾਂ ਵੱਲ ਭੱਜਿਆ ਸੀ। ਉਹ ਮੈਨੂੰ ਦੇਖ ਚੁੱਕੇ ਸੀ। ਉਹ ਦੋਵੇਂ ਚੋਰ ਸੀ ਜੋ ਜਲਦੀ ਨਾਲ ਮੇਰੇ ਰਿਕਸ਼ੇ ਵਿੱਚ ਬੈਠ ਕੇ ਉਸ ਨੂੰ ਭਜਾ ਕੇ ਲੈ ਗਏ ਸਨ ਤੇ ਮੈਂ ਹੱਥ ਮਲਦਾ ਰਹਿ ਗਿਆ ਸੀ। ਗਲਤੀ ਤਾਂ ਮੇਰੀ ਹੀ ਸੀ, ਕਿਉਂਕਿ ਮੈਂ ਰਿਕਸ਼ਾ ਸਟਾਰਟ ਹੀ ਛੱਡਿਆ ਹੋਇਆ ਸੀ, ਖੁਦ ਪਾਣੀ ਪੀਣ ਲਈ ਚਲਾ ਗਿਆ ਸੀ। ਮੈਂ ਲੁੱਟਿਆ ਪੁੱਟਿਆ ਘਰ ਆ ਗਿਆ। ਮਾਂ ਨੂੰ ਦੱਸਿਆ ਕਿ ਅੱਜ ਮੇਰੇ ਨਾਲ ਕੀ ਹੋਇਆ, ਪਰ ਮਾਂ ਨੇ ਮੇਰੀ ਹਿੰਮਤ ਦੀ ਦਾਦ ਦਿੰਦੇ ਹੋਏ ਕਿਹਾ, ਬੇਟਾ, ਇਹ ਸਾਡੀ ਕਿਸਮਤ ਸੀ, ਸ਼ੁਕਰ ਕਰ ਤੇਰੀ ਜਾਨ ਬਚ ਗਈ, ਜਾਨ ਹੈ ਤਾਂ ਜਹਾਨ ਹੈ। ਮਾਂ ਨੇ ਇਹ ਕਹਿ ਕੇ ਮੈਨੂੰ ਹੌਸਲਾ ਤਾਂ ਦੇ ਦਿੱਤਾ ਸੀ, ਪਰ ਮੈਂ ਜਾਣਦਾ ਸੀ ਕਿ ਇਹ ਇੰਨਾ ਆਸਾਨ ਨਹੀਂ ਜਿੰਨਾ ਉਹ ਕਹਿ ਰਹੀ ਸੀ। ਰਿਕਸ਼ਾ ਨਹੀਂ ਗਿਆ ਸੀ, ਸਾਡੇ ਘਰ ਤੋਂ ਸਾਰੀ ਬਰਕਤ ਜਾ ਚੁੱਕੀ ਸੀ। ਹੁਣ ਮੇਰੇ ਕੋਲ ਨਵਾਂ ਰਿਕਸ਼ਾ ਖਰੀਦਣ ਲਈ ਪੈਸੇ ਵੀ ਨਹੀਂ ਸਨ, ਇਸ ਲਈ ਚੁੱਪਚਾਪ ਮਿਹਨਤ ਮਜ਼ਦੂਰੀ ਕਰਨ ਲੱਗਿਆ। ਦਿਨ ਭਰ ਕਦੇ ਕੋਈ ਸਮਾਨ ਚੁੱਕਦਾ ਤਾਂ ਕਦੇ ਕੁਝ ਕਰਦਾ। ਇੱਕ ਦਿਨ ਮੈਂ ਮਜ਼ਦੂਰ ਦੇ ਨਾਲ ਮਿਲ ਕੇ ਇੱਕ ਪੁਲ ਬਣਾ ਰਿਹਾ ਸੀ। ਉੱਥੇ ਸੀਮੈਂਟ ਤਿਆਰ ਕਰ ਰਿਹਾ ਸੀ। ਉਸ ਸਮੇਂ ਮੈਂ ਦੂਰ ਤੋਂ ਇੱਕ ਕਾਰ ਨੇੜੇ ਆਉਂਦੀ ਦੇਖੀ। ਉਹ ਤੇਜ਼ ਰਫ਼ਤਾਰ ਕਾਰ ਅੰਨ੍ਹਾ ਧੁੰਦ ਅੱਗੇ ਵੱਧ ਰਹੀ ਸੀ। ਇਸ ਸਭ ਤੋਂ ਅੰਦਾਜ਼ਾ ਹੋ ਰਿਹਾ ਸੀ ਕਿ ਅੰਦਰ ਬੈਠਿਆ ਇਨਸਾਨ ਜਾਂ ਤਾਂ ਕਿਸੇ ਖਤਰੇ ਦੇ ਵਿੱਚ ਹੈ ਜਾਂ ਫਿਰ ਉਹ ਨਸ਼ੇ ਵਿੱਚ ਹੈ।
ਜੋ ਇਸ ਤਰ੍ਹਾਂ ਨਾਲ ਕਾਰ ਚਲਾ ਰਿਹਾ ਹੈ। ਹੁਣੇ ਮੈਂ ਇਹ ਮੰਜ਼ਰ ਦੇਖ ਹੀ ਰਿਹਾ ਸੀ ਕਿ ਉਹ ਗੱਡੀ ਇੱਕਦਮ ਨਾਲ ਮੇਰੇ ਸਾਹਮਣੇ ਮੌਜੂਦ ਇੱਕ ਦਰਖਤ ਨਾਲ ਜਾ ਲੱਗੀ ਅਤੇ ਇਸ ਤੋਂ ਪਹਿਲਾਂ ਕਿ ਕਾਰ ਦੇ ਵਿੱਚ ਅੱਗ ਲੱਗਦੀ, ਮੈਂ ਤੇਜ਼ੀ ਨਾਲ ਅੱਗੇ ਵਧਿਆ ਅਤੇ ਉੱਥੇ ਮੌਜੂਦ ਆਦਮੀ ਨੂੰ ਬਾਹਰ ਕੱਢ ਲਿਆ। ਫਿਰ ਆਪਣਾ ਕੰਮ ਛੱਡ ਕੇ ਉਸ ਨੂੰ ਕਿਸੇ ਤਰ੍ਹਾਂ ਹਸਪਤਾਲ ਲੈ ਗਿਆ। ਉਸਨੇ ਬੇਹੋਸ਼ ਹੁੰਦੇ ਸਮੇਂ ਮੈਨੂੰ ਥੋੜ੍ਹਾ ਜਿਹਾ ਦੇਖਿਆ ਸੀ, ਫਿਰ ਉਹ ਬੇਹੋਸ਼ੀ ਵਿੱਚ ਚਲਾ ਗਿਆ ਸੀ। ਹਸਪਤਾਲ ਜਾ ਕੇ ਜਦੋਂ ਉਸ ਨੂੰ ਹੋਸ਼ ਆਇਆ ਤਾਂ ਉਹ ਬੰਦਾ ਮੇਰਾ ਹੱਥ ਫੜ ਕੇ ਕਿੰਨੀ ਹੀ ਦੇਰ ਰੋਂਦਾ ਰਿਹਾ। ਉਸਨੇ ਮੈਨੂੰ ਦੱਸਿਆ ਕਿ ਉਹ ਬਹੁਤ ਗੁੱਸੇ ਵਿੱਚ ਸੀ, ਇਸ ਵਜ੍ਹਾ ਨਾਲ ਬਹੁਤ ਜ਼ਿਆਦਾ ਨਸ਼ਾ ਕਰ ਲਿਆ ਸੀ। ਉਸ ਨੂੰ ਤਾਂ ਕੁਝ ਹੋਸ਼ ਵੀ ਨਹੀਂ ਸੀ। ਉਹ ਤਾਂ ਪਤਾ ਨਹੀਂ ਕਿਹੜਾ ਪੁੰਨ ਸੀ ਜੋ ਮੇਰੇ ਅੱਗੇ ਆਇਆ ਤੇ ਤੂੰ ਮੈਨੂੰ ਬਚਾ ਲਿਆ, ਨਹੀਂ ਮੈਂ ਤਾਂ ਸ਼ਾਇਦ ਤੋਬਾ ਕੀਤੇ ਬਿਨਾਂ ਹੀ ਮਰ ਜਾਂਦਾ। ਇਹ ਕਹਿੰਦੇ ਹੀ ਦੀਪਕ ਸਾਹਿਬ ਰੋਣ ਲੱਗ ਪਏ ਸਨ। ਮੈਂ ਉਹਨਾਂ ਨੂੰ ਹੌਸਲਾ ਦਿੱਤਾ। ਜਦੋਂ ਉਹ ਆਪਣੇ ਦਿਲ ਦਾ ਬੋਝ ਹਲਕਾ ਕਰ ਚੁੱਕੇ ਸਨ ਤਾਂ ਉਹਨਾਂ ਨੇ ਮੈਨੂੰ ਪੁੱਛਿਆ ਕਿ ਤੂੰ ਕੀ ਕਰਦਾ ਹੈ, ਤੂੰ ਉੱਥੇ ਉਸ ਸਮੇਂ ਇੰਨੇ ਸੁਨਸਾਨ ਪੁਲ ਤੇ ਕੀ ਕਰ ਰਿਹਾ ਸੀ? ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਇੱਕ ਮਜ਼ਦੂਰ ਹਾਂ, ਮੈਂ ਇਹੀ ਕੰਮ ਕਰਦਾ ਹਾਂ। ਜਦੋਂ ਮੈਂ ਤੁਹਾਨੂੰ ਆਉਂਦੇ ਦੇਖਿਆ ਤਾਂ ਤੁਰੰਤ ਕੰਮ ਛੱਡ ਕੇ ਤੁਹਾਡੇ ਵੱਲ ਵੱਧ ਗਿਆ। ਦੀਪਕ ਸਾਹਿਬ ਨੇ ਮੇਰੀ ਗੱਲ ਸੁਣ ਕੇ ਪੁੱਛਿਆ, ਤੂੰ ਕਿੰਨਾ ਕਮਾ ਲੈਂਦਾ ਹੈ? ਮੈਨੂੰ ਸਵਾਲ ਤੇ ਥੋੜੀ ਸ਼ਰਮ ਤਾਂ ਆਈ, ਪਰ ਫਿਰ ਵੀ ਮੈਂ ਕਿਹਾ ਕਿ ਇੰਨਾ ਕਮਾ ਲੈਂਦਾ ਹਾਂ ਕਿ ਦੋ ਸਮੇਂ ਦੀ ਰੋਟੀ ਆ ਜਾਂਦੀ ਹੈ। ਦੀਪਕ ਸਾਹਿਬ ਮੇਰੀ ਗੱਲ ਸੁਣ ਕੇ ਸੋਚ ਵਿੱਚ ਪੈ ਗਏ। ਫਿਰ ਉਹਨਾਂ ਨੇ ਕਿਹਾ ਕਿ ਮੈਨੂੰ ਤੇਰੇ ਵਰਗੇ ਹੀ ਇਮਾਨਦਾਰ ਆਦਮੀ ਦੀ ਜ਼ਰੂਰਤ ਹੈ, ਕਿਉਂਕਿ ਆਲੇ ਦੁਆਲੇ ਅਜਿਹੇ ਬਹੁਤ ਲੋਕ ਹਨ ਜੋ ਮੈਨੂੰ ਪਿੱਛੇ ਖਿੱਚਣਾ ਚਾਹੁੰਦੇ ਹਨ। ਅਜਿਹੇ ਸਮੇਂ ਵਿੱਚ ਤੂੰ ਮੈਨੂੰ ਮਿਲ ਗਿਆ ਹੈ। ਹੁਣ ਮੈਂ ਚਾਹੁੰਦਾ ਹਾਂ ਕਿ ਤੂੰ ਮੇਰੀ ਕੰਪਨੀ ਵਿੱਚ ਕੰਮ ਕਰ, ਉੱਥੇ ਤੇਰੀ ਤਨਖਾਹ ਵੀ ਜ਼ਿਆਦਾ ਹੋਵੇਗੀ। ਮੇਰੇ ਦਫ਼ਤਰ ਵਿੱਚ ਤੇਰੇ ਵਰਗਾ ਇਮਾਨਦਾਰ ਆਦਮੀ ਵੀ ਆ ਜਾਵੇਗਾ। ਮੈਨੂੰ ਇਹ ਆਫਰ ਬਹੁਤ ਪਸੰਦ ਆਈ ਸੀ, ਕਿਉਂਕਿ ਰੋਜ਼-ਰੋਜ਼ ਦੇ ਕੰਮ ਲਈ ਮਰਿਆ ਮੇਰਾ ਫਿਰਨਾ ਬਹੁਤ ਮੁਸ਼ਕਿਲ ਹੁੰਦਾ ਸੀ। ਕਦੇ ਕੰਮ ਮਿਲਦਾ ਤਾਂ ਕਦੇ ਨਹੀਂ ਮਿਲਦਾ ਸੀ। ਇਸ ਤਰ੍ਹਾਂ ਘੱਟ ਤੋਂ ਘੱਟ ਮਹੀਨੇ ਬਾਅਦ ਹੱਥ ਵਿੱਚ ਕੋਈ ਰਕਮ ਤਾਂ ਆ ਜਾਂਦੀ ਸੀ। ਮੈਂ ਦੀਪਕ ਸਾਹਿਬ ਦੀ ਕੰਪਨੀ ਵਿੱਚ ਨੌਕਰੀ ਕਰਨਾ ਸ਼ੁਰੂ ਕਰ ਦਿੱਤਾ। ਮਾਂ ਬਹੁਤ ਖੁਸ਼ ਹੋਈ ਸੀ। ਉਹ ਚਾਹੁੰਦੀ ਸੀ ਕਿ ਮੈਂ ਹੁਣ ਆਪਣਾ ਤੇ ਆਪਣੀ ਭੈਣ ਦਾ ਵਿਆਹ ਕਰ ਲਵਾਂ, ਪਰ ਮੈਂ ਅਕਸਰ ਆਪਣੀ ਭੈਣ ਰਵੀਨਾ ਨੂੰ ਰਾਤਾਂ ਨੂੰ ਜਾਗ ਕੇ ਪੜ੍ਹਦੇ ਦੇਖਿਆ ਸੀ। ਹੁਣੇ ਉਹ ਫਸਟ ਈਅਰ ਵਿੱਚ ਸੀ, ਪਰ ਉਹ ਇੰਨਾ ਧਿਆਨ ਦਿੰਦੀ ਸੀ ਕਿ ਮੈਂ ਸੋਚ ਲਿਆ ਸੀ ਕਿ ਹੁਣ ਜੋ ਵੀ ਹੋ ਜਾਵੇ, ਮੈਂ ਰਵੀਨਾ ਦਾ ਵਿਆਹ ਉਸ ਸਮੇਂ ਤੋਂ ਪਹਿਲਾਂ ਨਹੀਂ ਕਰੂੰਗਾ ਜਦੋਂ ਤੱਕ ਉਸ ਦੀ ਪੜ੍ਹਾਈ ਪੂਰੀ ਨਹੀਂ ਹੋ ਜਾਂਦੀ। ਸਮੇਂ ਨੇ ਮੈਨੂੰ ਹੋਰ ਕੁਝ ਨਹੀਂ ਤਾਂ ਪੜ੍ਹਾਈ ਦੀ ਅਹਿਮੀਅਤ ਤਾਂ ਸਮਝਾ ਹੀ ਦਿੱਤੀ ਸੀ। ਜੇਕਰ ਅੱਜ ਮੈਂ ਪੜ੍ਹਿਆ ਲਿਖਿਆ ਹੁੰਦਾ ਤਾਂ ਇਸ ਤਰ੍ਹਾਂ ਥਾਂ ਥਾਂ ਦੀਆਂ ਠੋਕਰਾਂ ਖਾਣ ਦੀ ਬਜਾਏ ਕੋਈ ਕੰਮ ਕਰ ਰਿਹਾ ਹੁੰਦਾ, ਪਰ ਮੈਂ ਹੁਣ ਉਹੀ ਗਲਤੀ ਰਵੀਨਾ ਲਈ ਨਹੀਂ ਦੁਹਰਾਉਣਾ ਚਾਹੁੰਦਾ ਸੀ। ਇਸ ਲਈ ਮੈਂ ਮਾਂ ਨੂੰ ਕਹਿ ਦਿੱਤਾ ਕਿ ਜੇਕਰ ਤੁਹਾਨੂੰ ਮੇਰਾ ਵਿਆਹ ਕਰਨਾ ਹੈ ਤਾਂ ਕਰ ਦਿਓ, ਪਰ ਰਵੀਨਾ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਬੋਝ ਨਹੀਂ ਪਾਉਣਾ। ਮਾਂ ਨੇ ਮੇਰੇ ਲਈ ਇੱਕ ਦੋ ਰਿਸ਼ਤੇ ਪਸੰਦ ਕੀਤੇ, ਪਰ ਮੈਨੂੰ ਉਹਨਾਂ ਵਿੱਚੋਂ ਕੋਈ ਵੀ ਕੁੜੀ ਪਸੰਦ ਨਹੀਂ ਆਈ। ਮੈਂ ਸੋਚਿਆ ਸੀ ਕਿ ਹੋ ਸਕਦਾ ਹੈ ਕਿ ਇਸ ਮਾਮਲੇ ਵਿੱਚ ਵੀ ਮੇਰੀ ਕਿਸਮਤ ਮੇਰਾ ਸਾਥ ਨਹੀਂ ਦੇ ਰਹੀ, ਪਰ ਮੇਰੀ ਕਿਸਮਤ ਵਿੱਚ ਤਾਂ ਕੁਝ ਹੋਰ ਹੀ ਲਿਖਿਆ ਸੀ।
ਜੋ ਮੈਂ ਸੋਚ ਵੀ ਨਹੀਂ ਸਕਦਾ ਸੀ। ਦੀਪਕ ਸਾਹਿਬ ਦੇ ਦਫ਼ਤਰ ਤੋਂ ਇੱਕ ਦਿਨ ਘਰ ਆ ਰਿਹਾ ਸੀ ਕਿ ਇੱਕ ਕੁੜੀ ਮੈਨੂੰ ਸੜਕ ਤੇ ਭੱਜਦੀ ਹੋਈ ਨਜ਼ਰ ਆਈ। ਮੈਂ ਦੇਖਿਆ ਉਹ ਬਹੁਤ ਪਰੇਸ਼ਾਨ ਲੱਗ ਰਹੀ ਸੀ। ਜਦੋਂ ਉਸ ਨੂੰ ਪੁੱਛਿਆ, ਤੈਨੂੰ ਕੀ ਪਰੇਸ਼ਾਨੀ ਹੈ, ਤਾਂ ਉਸਨੇ ਕਿਹਾ ਕਿ ਮੈਨੂੰ ਕਿਸੇ ਅਜਿਹੀ ਜਗ੍ਹਾ ਲੈ ਜਾਓ ਜਿੱਥੇ ਮੈਂ ਸੇਫ ਰਹਾਂ, ਉਸ ਦੇ ਬਾਅਦ ਮੈਂ ਤੁਹਾਨੂੰ ਸਾਰੀ ਗੱਲ ਦੱਸੂੰਗੀ। ਉਸ ਦੀ ਹਾਲਤ ਉਸ ਸਮੇਂ ਕੁਝ ਅਜੀਬ ਜਿਹੀ ਹੋ ਰਹੀ ਸੀ, ਇਸ ਲਈ ਮੈਂ ਉਸ ਨੂੰ ਇੱਕ ਹੋਟਲ ਵਿੱਚ ਖਾਣਾ ਖਿਲਾਉਣ ਲਈ ਲੈ ਗਿਆ। ਆਰਾਮ ਨਾਲ ਖਾਣਾ ਖਾਣ ਤੋਂ ਬਾਅਦ ਉਸਨੇ ਮੈਨੂੰ ਦੱਸਣਾ ਸ਼ੁਰੂ ਕੀਤਾ ਕਿ ਮੈਂ ਇੱਕ ਪੜ੍ਹੀ ਲਿਖੀ ਕੁੜੀ ਹਾਂ, ਮੇਰਾ ਨਾਮ ਮਨੀਸ਼ਾ ਹੈ, ਮੈਂ ਇਸੇ ਸ਼ਹਿਰ ਤੋਂ ਤਾਲੁਕ ਰੱਖਦੀ ਹਾਂ। ਮੇਰੀ ਸੌਤੇਲੀ ਮਾਂ ਮੇਰਾ ਵਿਆਹ ਇੱਕ ਨਸ਼ੇੜੀ ਨਾਲ ਕਰਨਾ ਚਾਹੁੰਦੀ ਹੈ। ਮੇਰੇ ਪਾਪਾ ਦੂਜੇ ਸ਼ਹਿਰ ਗਏ ਹੋਏ ਹਨ। ਜਦੋਂ ਤੱਕ ਉਹ ਨਹੀਂ ਆਉਂਦੇ, ਉਸ ਸਮੇਂ ਤੱਕ ਮੈਨੂੰ ਕੋਈ ਸਹਾਰਾ ਚਾਹੀਦਾ ਹੈ, ਨਹੀਂ ਮੇਰਾ ਵਿਆਹ ਉਸ ਨਸ਼ੇੜੀ ਨਾਲ ਹੋ ਜਾਵੇਗਾ। ਉਸਨੇ ਪਰੇਸ਼ਾਨੀ ਨਾਲ ਸਾਰੀ ਕਹਾਣੀ ਮੈਨੂੰ ਸੁਣਾ ਦਿੱਤੀ। ਮੈਂ ਉਸ ਨੂੰ ਬਸ ਧਿਆਨ ਨਾਲ ਦੇਖ ਰਿਹਾ ਸੀ। ਉਹ ਇੱਕ ਬਹੁਤ ਸੋਹਣੀ ਕੁੜੀ ਸੀ, ਬਲਕਿ ਮੈਂ ਤਾਂ ਉਸ ਦੀ ਖੂਬਸੂਰਤੀ ਸ਼ਬਦਾਂ ਵਿੱਚ ਬਿਆਨ ਹੀ ਨਹੀਂ ਕਰ ਸਕਦਾ। ਮੈਂ ਉਸ ਨੂੰ ਕਿਹਾ ਕਿ ਮੈਂ ਮਹੀਨੇ ਦਾ 35,000 ਕਮਾਉਂਦਾ ਹਾਂ, ਮੇਰਾ ਆਪਣਾ ਘਰ ਹੈ, ਕੀ ਤੂੰ ਮੇਰੇ ਨਾਲ ਵਿਆਹ ਕਰੇਗੀ? ਮੈਂ ਵਾਅਦਾ ਕਰਦਾ ਹਾਂ ਤੇਰੀ ਇੱਜ਼ਤ ਦੀ ਵੀ ਰੱਖਿਆ ਕਰੂੰਗਾ। ਤੇਰੇ ਪਾਪਾ ਦੇ ਆਉਣ ਤੋਂ ਬਾਅਦ ਉਹਨਾਂ ਨੂੰ ਸੱਚ ਵੀ ਦੱਸੂੰਗਾ। ਮੇਰੀ ਗੱਲ ਸੁਣਨ ਤੋਂ ਬਾਅਦ ਉਹ ਡੂੰਘੀ ਸੋਚ ਵਿੱਚ ਡੁੱਬ ਗਈ ਸੀ ਕਿ ਆਖਰ ਕੀ ਕਰੇ। ਫਿਰ ਉਸਨੇ ਮੇਰੇ ਨਾਲ ਵਿਆਹ ਕਰਨ ਦਾ ਫੈਸਲਾ ਕਰ ਲਿਆ। ਮੈਂ ਉਸ ਨੂੰ ਸਿੱਧਾ ਮੰਦਰ ਲੈ ਗਿਆ ਅਤੇ ਪੰਡਿਤ ਜੀ ਨੂੰ ਕਿਹਾ ਕਿ ਸਾਡਾ ਵਿਆਹ ਕਰਵਾ ਦਿਓ। ਵਿਆਹ ਹੁੰਦੇ ਹੀ ਮੈਂ ਉਸ ਨੂੰ ਆਪਣੇ ਘਰ ਲੈ ਗਿਆ, ਜਿੱਥੇ ਮੇਰੀ ਮਾਂ ਇੱਕ ਕੁੜੀ ਨੂੰ ਮੇਰੇ ਨਾਲ ਦੇਖ ਕੇ ਹੈਰਾਨ ਰਹਿ ਗਈ। ਉਹਨਾਂ ਨੇ ਮੈਨੂੰ ਹੈਰਾਨੀ ਨਾਲ ਪੁੱਛਿਆ ਕਿ ਪੁੱਤ, ਇਹ ਕੁੜੀ ਕੌਣ ਹੈ? ਉਸ ਸਮੇਂ ਮੈਂ ਉਹਨਾਂ ਨੂੰ ਸਾਰਾ ਸੱਚ ਦੱਸ ਦਿੱਤਾ ਸੀ। ਇਹ ਵੀ ਕਿਹਾ ਕਿ ਹੁਣ ਤੋਂ ਇਹ ਸਾਡੇ ਘਰ ਦੀ ਨੂੰਹ ਹੈ। ਅਸੀਂ ਲੋਕ ਆਪਣਾ ਰਿਸੈਪਸ਼ਨ ਕੁਝ ਦਿਨਾਂ ਬਾਅਦ ਰੱਖਾਂਗੇ, ਪਰ ਤੁਸੀਂ ਕੱਲ੍ਹ ਹੀ ਸਾਰਿਆਂ ਨੂੰ ਮਿਠਾਈ ਭੇਜ ਦੇਣਾ ਅਤੇ ਦੱਸ ਦੇਣਾ ਕਿ ਅਸੀਂ ਸਾਦਗੀ ਨਾਲ ਦੀਪਕ ਦਾ ਵਿਆਹ ਕਰ ਦਿੱਤਾ ਹੈ। ਮੈਂ ਸੋਚਿਆ ਸੀ ਕਿ ਰਿਸੈਪਸ਼ਨ ਅਸੀਂ ਲੋਕ ਮਨੀਸ਼ਾ ਦੇ ਪਿਤਾ ਦੇ ਆਉਣ ਤੋਂ ਬਾਅਦ ਰੱਖਾਂਗੇ। ਮੈਂ ਮਨੀਸ਼ਾ ਤੋਂ ਉਸਦੇ ਪਾਪਾ ਦਾ ਨੰਬਰ ਲੈ ਲਿਆ ਸੀ। ਲਗਾਤਾਰ ਫੋਨ ਕਰਨ ਦੀ ਕੋਸ਼ਿਸ਼ ਕਰਦਾ ਰਿਹਾ, ਪਰ ਉਹਨਾਂ ਦਾ ਨੰਬਰ ਕਿਸੇ ਕਾਰਨ ਬੰਦ ਦੱਸ ਰਿਹਾ ਸੀ। ਮਨੀਸ਼ਾ ਵੀ ਆਪਣੇ ਪਿਤਾ ਦਾ ਸ਼ਿੱਦਤ ਨਾਲ ਇੰਤਜ਼ਾਰ ਕਰ ਰਹੀ ਸੀ। ਫਿਰ ਇੱਕ ਦਿਨ ਸਾਨੂੰ ਸਾਡੇ ਸਬਰ ਦਾ ਫਲ ਮਿਲ ਗਿਆ। ਮਨੀਸ਼ਾ ਦੇ ਪਾਪਾ ਨਾਲ ਸਾਡੀ ਗੱਲ ਹੋ ਗਈ ਸੀ। ਉਹਨਾਂ ਨੇ ਮੈਨੂੰ ਬੁਲਾਇਆ, ਬਹੁਤ ਇੱਜ਼ਤ ਨਾਲ ਨਿਵਾਜਿਆ ਅਤੇ ਹੱਦ ਤੋਂ ਜ਼ਿਆਦਾ ਧੰਨਵਾਦ ਵੀ ਕੀਤਾ ਕਿ ਬੇਟਾ, ਤੂੰ ਮੇਰੀ ਕੁੜੀ ਦੀ ਇੱਜ਼ਤ ਬਚਾ ਕੇ ਸਾਡੇ ਤੇ ਬਹੁਤ ਵੱਡਾ ਅਹਿਸਾਨ ਕੀਤਾ ਹੈ। ਅਸੀਂ ਦੋਵੇਂ ਖੁਸ਼ ਹੋ ਗਏ ਸੀ। ਫਿਰ ਮਨੀਸ਼ਾ ਦੇ ਪਾਪਾ ਜਦੋਂ ਸਾਡੇ ਘਰ ਪਹਿਲੀ ਵਾਰ ਆਏ ਸੀ, ਉਸ ਸਮੇਂ ਮਾਂ ਦੇ ਵੀ ਸਾਰੇ ਸ਼ਿਕਵੇ ਦੂਰ ਹੋ ਗਏ ਸਨ। ਉਹਨਾਂ ਨੇ ਹੌਲੀ-ਹੌਲੀ ਕਰਕੇ ਸਾਰਾ ਦਹੇਜ ਭੇਜ ਦਿੱਤਾ ਸੀ। ਹੁਣ ਅਸੀਂ ਸੋਚਿਆ ਸੀ ਕਿ ਰਿਸੈਪਸ਼ਨ ਦੀ ਰਸਮ ਰੱਖ ਲਈ ਜਾਵੇ, ਕਿਉਂਕਿ ਸਾਰੇ ਰਿਸ਼ਤੇਦਾਰ ਬਹੁਤ ਗੱਲਾਂ ਕਰ ਰਹੇ ਸਨ ਕਿ ਦੀਪਕ ਇੱਕ ਕੁੜੀ ਨੂੰ ਭਜਾ ਲਿਆ ਹੈ। ਮੈਨੂੰ ਇਹ ਇਲਜ਼ਾਮ ਆਪਣੇ ਸਿਰ ਉੱਪਰੋਂ ਉਤਾਰਨਾ ਸੀ। ਮੈਂ ਸਾਰੇ ਘਰ ਵਾਲਿਆਂ ਨੂੰ ਸਮਝਾ ਦਿੱਤਾ ਸੀ ਕਿ ਮੈਨੂੰ ਮਨੀਸ਼ਾ ਨਾਲ ਵਿਆਹ ਕਿਸ ਹਾਲਤ ਵਿੱਚ ਕਰਨਾ ਪਿਆ ਸੀ। ਉਹਨਾਂ ਨੂੰ ਇਹ ਵੀ ਕਹਿ ਦਿੱਤਾ ਕਿ ਹੁਣ ਇਸ ਗੱਲ ਦਾ ਜ਼ਿਕਰ ਉਹ ਕਿਸੇ ਨਾਲ ਵੀ ਨਹੀਂ ਕਰਨਗੇ, ਕਿਉਂਕਿ ਇਸ ਤਰ੍ਹਾਂ ਨਾਲ ਮਨੀਸ਼ਾ ਤੇ ਕਈ ਸਵਾਲ ਉਠਾਏ ਜਾ ਸਕਦੇ ਹਨ।
ਜੋ ਕਿ ਮੈਨੂੰ ਗਵਾਰਾ ਨਹੀਂ ਸਨ। ਇਸ ਲਈ ਮੈਂ ਸਭ ਨੂੰ ਕਿਹਾ ਕਿ ਅਸੀਂ ਲੋਕ ਰਿਸ਼ਤੇਦਾਰਾਂ ਨੂੰ ਇਹੀ ਕਹਾਂਗਾ ਕਿ ਸਾਡਾ ਵਿਆਹ ਅਚਾਨਕ ਇਸ ਲਈ ਹੋਇਆ ਸੀ ਕਿਉਂਕਿ ਮਨੀਸ਼ਾ ਦੇ ਪਾਪਾ ਦੀ ਤਬੀਅਤ ਬਹੁਤ ਹੀ ਖਰਾਬ ਹੋ ਗਈ ਸੀ ਅਤੇ ਉਹਨਾਂ ਨੂੰ ਬਸ ਮੇਰੇ ਤੇ ਹੀ ਭਰੋਸਾ ਸੀ। ਇਸ ਲਈ ਉਹਨਾਂ ਨੇ ਆਪਣੀ ਇਕਲੌਤੀ ਕੁੜੀ ਨੂੰ ਕਿਸੇ ਹੋਰ ਦੇ ਹਵਾਲੇ ਕਰਨ ਦੀ ਬਜਾਏ ਮੈਨੂੰ ਚੁਣਿਆ ਸੀ। ਮੈਂ ਖੁਦ ਹੀ ਸਾਰੇ ਇੰਤਜ਼ਾਮ ਕਰਨ ਦਾ ਸੋਚਿਆ ਸੀ, ਪਰ ਮਨੀਸ਼ਾ ਦੇ ਪਾਪਾ ਨੇ ਕਿਹਾ ਕਿ ਬੇਟਾ, ਹੁਣ ਅਸੀਂ ਲੋਕ ਅੱਧੇ ਅੱਧੇ ਪੈਸੇ ਵੰਡ ਕੇ ਕੰਮ ਕਰਾਂਗੇ, ਦੋਵੇਂ ਘਰ ਵਾਲੇ ਖਰਚਾ ਵੰਡ ਲੈਣਗੇ। ਉਹਨਾਂ ਦੀ ਇਸ ਆਫਰ ਤੋਂ ਮੈਨੂੰ ਲੱਗਿਆ ਕਿ ਮੇਰਾ ਅੱਧਾ ਬੋਝ ਉਤਰ ਗਿਆ ਸੀ। ਫਿਰ ਮੈਂ ਸਾਰੇ ਲੋਕਾਂ ਨੂੰ ਕਾਰਡ ਭੇਜ ਦਿੱਤਾ ਸੀ। ਉਸ ਸਮੇਂ ਮੇਰੇ ਦਿਮਾਗ ਵਿੱਚ ਆਇਆ ਕਿ ਮੈਨੂੰ ਦੀਪਕ ਸਾਹਿਬ ਨੂੰ ਵੀ ਬੁਲਾਉਣਾ ਚਾਹੀਦਾ ਹੈ, ਕਿਉਂਕਿ ਉਹ ਮੇਰੇ ਬੌਸ ਹਨ। ਪਰ ਮੈਨੂੰ ਇਹ ਡਰ ਲੱਗ ਰਿਹਾ ਸੀ ਕਿ ਮੈਂ ਤਾਂ ਇੱਕ ਮਾਮੂਲੀ ਜਿਹਾ ਵਰਕਰ ਹਾਂ, ਜੇਕਰ ਉਹਨਾਂ ਨੇ ਮੇਰੇ ਘਰ ਆਉਣ ਤੋਂ ਮਨਾ ਕਰ ਦਿੱਤਾ ਤਾਂ ਮੈਂ ਖੁਦ ਹੀ ਉਹਨਾਂ ਦੇ ਸਾਹਮਣੇ ਸ਼ਰਮਿੰਦਾ ਹੋ ਜਾਵਾਂਗਾ। ਇਸ ਲਈ ਮੈਂ ਡਰਦੇ ਡਰਦੇ ਉਹਨਾਂ ਦੇ ਕੋਲ ਗਿਆ, ਪੁੱਛਿਆ ਕਿ ਸਰ, ਜੇਕਰ ਤੁਸੀਂ ਐਤਵਾਰ ਵਾਲੇ ਦਿਨ ਵਿਹਲੇ ਹੋ ਤਾਂ ਮੇਰੇ ਰਿਸੈਪਸ਼ਨ ਦੀ ਪਾਰਟੀ ਵਿੱਚ ਜ਼ਰੂਰ ਆਉਣਾ, ਮੈਨੂੰ ਬਹੁਤ ਖੁਸ਼ੀ ਹੋਏਗੀ। ਮੈਂ ਉਹਨਾਂ ਨੂੰ ਦਾਵਤ ਦੇ ਕੇ ਉਹਨਾਂ ਦੇ ਚਿਹਰੇ ਦੇ ਐਕਸਪ੍ਰੈਸ਼ਨ ਦੇਖਣ ਲੱਗਿਆ ਸੀ। ਫਿਰ ਉਹਨਾਂ ਨੇ ਕਿਹਾ ਕਿ ਜੇਕਰ ਸਮਾਂ ਮਿਲਿਆ ਤਾਂ ਮੈਂ ਜ਼ਰੂਰ ਆਉਂਗਾ। ਦੀਪਕ ਸਾਹਿਬ ਦੀ ਗੱਲ ਸੁਣ ਕੇ ਮੈਨੂੰ ਯਕੀਨ ਹੋ ਗਿਆ ਕਿ ਉਹ ਨਹੀਂ ਆਉਣਗੇ, ਕਿਉਂਕਿ ਇੰਨਾ ਵੱਡਾ ਇਨਸਾਨ ਮੇਰੇ ਵਰਗੇ ਗਰੀਬ ਦੇ ਘਰ ਕਿਉਂ ਆਉਂਦਾ। ਮੈਂ ਘਰ ਆ ਕੇ ਇੰਤਜ਼ਾਮ ਕਰਨ ਵਿੱਚ ਲੱਗ ਗਿਆ, ਪਰ ਰਿਸੈਪਸ਼ਨ ਵਾਲੇ ਦਿਨ ਮੇਰੀ ਖੁਸ਼ੀ ਦੀ ਕੋਈ ਇੰਤਹਾ ਨਹੀਂ ਰਹੀ। ਜਦੋਂ ਦੀਪਕ ਸਾਹਿਬ ਮੇਰੇ ਘਰ ਆ ਗਏ, ਮੈਂ ਖੁਸ਼ ਹੋ ਗਿਆ। ਤੁਰੰਤ ਭੱਜ ਕੇ ਉਹਨਾਂ ਦੇ ਕੋਲ ਗਿਆ, ਉਹਨਾਂ ਦਾ ਧੰਨਵਾਦ ਕੀਤਾ, ਜਿਸ ਤੇ ਉਹ ਹੱਸ ਪਈ ਅਤੇ ਕਿਹਾ ਕਿ ਤੂੰ ਹੀ ਤਾਂ ਮੇਰੀ ਜਾਨ ਬਚਾਈ ਸੀ, ਮੇਰੇ ਤੇ ਤੇਰਾ ਕਰਜ਼ਾ ਹੈ, ਤੂੰ ਤਾਂ ਮੇਰਾ ਖਾਸ ਹੈ, ਮੈਂ ਤੇਰੀ ਗੱਲ ਕਿਵੇਂ ਟਾਲ ਸਕਦਾ ਹਾਂ। ਦੀਪਕ ਸਾਹਿਬ ਦੀ ਇਸ ਗੱਲ ਨਾਲ ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ ਸਨ ਅਤੇ ਫਿਰ ਮੈਂ ਉਹਨਾਂ ਨੂੰ ਆਪਣੇ ਸਾਰੇ ਖਾਨਦਾਨ ਨਾਲ ਮਿਲਵਾਇਆ। ਬਹੁਤ ਫਕਰ ਨਾਲ ਦੱਸਿਆ ਕਿ ਮੇਰੇ ਬੌਸ ਹਨ। ਪੂਰੇ ਫੰਕਸ਼ਨ ਦੇ ਵਿਚਾਲੇ ਮੈਂ ਇੱਕ ਚੀਜ਼ ਨੋਟਿਸ ਕੀਤੀ ਕਿ ਦੀਪਕ ਸਾਹਿਬ ਬਹੁਤ ਹੀ ਧਿਆਨ ਨਾਲ ਮੇਰੀ ਪਤਨੀ ਮਨੀਸ਼ਾ ਵੱਲ ਦੇਖ ਰਹੇ ਸਨ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਅਜਿਹਾ ਕਿਉਂ ਹੈ। ਫਿਰ ਮੈਂ ਸੋਚਿਆ ਕਿ ਹੋ ਸਕਦਾ ਹੈ ਉਹਨਾਂ ਨੇ ਇਸ ਕੁੜੀ ਨੂੰ ਪਹਿਲਾਂ ਕਿਤੇ ਦੇਖਿਆ ਹੋਵੇ, ਇਸ ਲਈ ਇੰਨੇ ਧਿਆਨ ਨਾਲ ਦੇਖ ਰਹੇ ਹਨ। ਇਹ ਸੋਚ ਕੇ ਮੈਂ ਦਿਲ ਹੀ ਦਿਲ ਵਿੱਚ ਇਤਮਿਨਾਨ ਹੋ ਗਿਆ ਸੀ। ਸਾਰੇ ਲੋਕ ਮਨੀਸ਼ਾ ਦੀ ਬਹੁਤ ਤਾਰੀਫ ਕਰ ਰਹੇ ਸੀ। ਆਖਰ ਉਹ ਸੀ ਹੀ ਇੰਨੀ ਸੋਹਣੀ ਕਿ ਉਸ ਦੀ ਤਾਰੀਫ ਕੀਤੀ ਜਾਂਦੀ। ਮੈਂ ਉਸ ਦੇ ਮੁਕਾਬਲੇ ਘੱਟ ਸੋਹਣਾ ਸੀ। ਹਰ ਕੋਈ ਕਹਿ ਰਿਹਾ ਸੀ ਕਿ ਦਿਨੇਸ਼ ਦੀ ਕਿਸਮਤ ਖੁੱਲ ਗਈ ਅਤੇ ਇਹ ਸੱਚ ਵੀ ਸੀ। ਆਖਿਰਕਾਰ ਫੰਕਸ਼ਨ ਖਤਮ ਹੋ ਗਿਆ ਅਤੇ ਸਾਰੇ ਆਪਣੇ ਆਪਣੇ ਘਰਾਂ ਨੂੰ ਚਲੇ ਗਏ। ਅਗਲੇ ਦਿਨ ਮੈਂ ਦਫ਼ਤਰ ਪਹੁੰਚਿਆ ਤਾਂ ਮੇਰੇ ਬੌਸ ਮੇਰੇ ਇੰਤਜ਼ਾਰ ਵਿੱਚ ਸੀ। ਉਹਨਾਂ ਨੇ ਮੈਨੂੰ ਬੁਲਾਇਆ ਅਤੇ ਆਪਣੇ ਸਾਹਮਣੇ ਵਾਲੀ ਕੁਰਸੀ ਤੇ ਬਿਠਾ ਦਿੱਤਾ। ਫਿਰ ਕਿਹਾ ਕਿ ਕੁਝ ਲੋਕ ਅਮੀਰ ਹੋਣ ਵਿੱਚ ਕਈ ਸਾਲ ਲਗਾ ਦਿੰਦੇ ਹਨ ਅਤੇ ਕੁਝ ਲੋਕਾਂ ਨੂੰ ਇੱਕ ਹੀ ਦਿਨ ਵਿੱਚ ਇੰਨਾ ਵੱਡਾ ਮੌਕਾ ਮਿਲ ਜਾਂਦਾ ਹੈ, ਪਰ ਉਹ ਬੰਦਾ ਸਭ ਤੋਂ ਵੱਡਾ ਬੇਵਕੂਫ ਹੈ ਜੋ ਫਾਇਦਾ ਨਹੀਂ ਚੁੱਕਦਾ। ਮੈਂ ਦੀਪਕ ਸਾਹਿਬ ਦੀ ਇਸ ਗੱਲ ਤੇ ਬਹੁਤ ਹੈਰਾਨ ਜਿਹਾ ਹੋ ਗਿਆ ਸੀ। ਆਖਰ ਉਹ ਕਹਿਣਾ ਕੀ ਚਾਹੁੰਦੇ ਸੀ? ਮੈਂ ਨਾ ਸਮਝੀ ਨਾਲ ਉਹਨਾਂ ਨੂੰ ਦੇਖ ਰਿਹਾ ਸੀ। ਫਿਰ ਕਿਹਾ ਕਿ ਸਰ, ਮੈਂ ਸਮਝਿਆ ਨਹੀਂ। ਉਹਨਾਂ ਨੇ ਕਹਿਣਾ ਸ਼ੁਰੂ ਕੀਤਾ ਕਿ ਮੇਰੇ ਕੋਲ ਤੇਰੇ ਲਈ ਇੱਕ ਆਫਰ ਹੈ।
ਫਿਰ ਜੋ ਗੱਲ ਉਹਨਾਂ ਨੇ ਮੈਨੂੰ ਕਹੀ, ਉਸ ਨੂੰ ਸੁਣ ਕੇ ਤਾਂ ਮੈਂ ਹੈਰਾਨ ਰਹਿ ਗਿਆ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਉਹਨਾਂ ਨੂੰ ਕੀ ਜਵਾਬ ਦੇਵਾਂ। ਉਹ ਮੇਰੇ ਮਾਲਕ ਸਨ। ਉਹਨਾਂ ਨੇ ਮੈਨੂੰ ਗਰੀਬ ਨੂੰ ਨੌਕਰੀ ਦੇ ਕੇ ਚੰਗੇ ਮੁਕਾਮ ਤੱਕ ਪਹੁੰਚਾਇਆ ਸੀ, ਪਰ ਹੁਣ ਉਹ ਜੋ ਆਫਰ ਮੈਨੂੰ ਦੇ ਰਹੇ ਸਨ, ਕੋਈ ਗੈਰਤਮੰਦ ਹੁੰਦਾ ਤਾਂ ਸ਼ਾਇਦ ਉਹਨਾਂ ਦੇ ਮੂੰਹ ਤੇ ਥੱਪੜ ਮਾਰ ਦਿੰਦਾ। ਪਰ ਮੇਰੇ ਦਿਮਾਗ ਵਿੱਚ ਕੁਝ ਹੋਰ ਹੀ ਆ ਰਿਹਾ ਸੀ। ਜੇਕਰ ਮੈਨੂੰ ਇੱਕ ਮੌਕਾ ਮਿਲ ਰਿਹਾ ਸੀ ਤਾਂ ਮੈਂ ਕਿਵੇਂ ਉਸ ਨੂੰ ਗਵਾ ਸਕਦਾ ਸੀ? ਇਸ ਤੋਂ ਪਹਿਲਾਂ ਕਿ ਮੈਂ ਉਹਨਾਂ ਨੂੰ ਕੋਈ ਵੀ ਜਵਾਬ ਦਿੰਦਾ, ਉਹਨਾਂ ਨੇ ਕਿਹਾ, ਤੂੰ ਅੱਜ ਦਾ ਸਮਾਂ ਲੈ ਲੈ, ਆਰਾਮ ਨਾਲ ਘਰ ਜਾ ਕੇ ਸੋਚ। ਅੱਜ ਰਾਤ 1 ਵਜੇ ਤੋਂ ਪਹਿਲਾਂ ਫੈਸਲਾ ਕਰ ਲੈਣਾ, ਕਿਉਂਕਿ ਉਸ ਦੇ ਬਾਅਦ ਇਹ ਆਫਰ ਖਤਮ ਹੋ ਜਾਵੇਗੀ। ਮੈਂ ਬਿਨਾਂ ਕੁਝ ਕਹੇ ਚੁੱਪਚਾਪ ਨਾਲ ਦਫ਼ਤਰ ਤੋਂ ਬਾਹਰ ਨਿਕਲ ਆਇਆ। ਮੈਂ ਘਰ ਆ ਗਿਆ ਸੀ। ਮੈਨੂੰ ਮਨੀਸ਼ਾ ਨੇ ਉਸ ਸਮੇਂ ਦੇਖਿਆ ਤਾਂ ਪਰੇਸ਼ਾਨ ਹੋ ਗਈ। ਕਿਹਾ, ਤੁਸੀਂ ਇਸ ਸਮੇਂ ਕਿਉਂ ਆ ਗਏ? ਸਭ ਠੀਕ ਤਾਂ ਹੈ ਨਾ? ਮਨੀਸ਼ਾ ਦੀ ਇੰਨੀ ਫਿਕਰ ਮਹਿਸੂਸ ਕਰਕੇ ਮੈਂ ਉਸ ਵੱਲ ਅਜੀਬ ਜਿਹੀ ਨਜ਼ਰ ਨਾਲ ਦੇਖਿਆ ਸੀ। ਮੈਂ ਉਸ ਨੂੰ ਇਸ ਚੀਜ਼ ਬਾਰੇ ਕਿਵੇਂ ਦੱਸਦਾ? ਮੈਂ ਉਸ ਨੂੰ ਬਸ ਇੰਨਾ ਹੀ ਕਿਹਾ ਕਿ ਮੇਰੀ ਤਬੀਅਤ ਖਰਾਬ ਹੈ। ਉਸਨੇ ਸਾਰਾ ਦਿਨ ਮੇਰੀ ਬਹੁਤ ਸੇਵਾ ਕੀਤੀ ਅਤੇ ਮੈਨੂੰ ਪਲਕਾਂ ਤੇ ਬਿਠਾ ਕੇ ਰੱਖਿਆ। ਮੈਂ ਸਾਰਾ ਦਿਨ ਆਪਣੇ ਫੈਸਲੇ ਤੇ ਗੌਰ ਕਰਦਾ ਰਿਹਾ। ਮੇਰੀ ਅੱਖਾਂ ਦੇ ਸਾਹਮਣੇ ਮੇਰੇ ਬਚਪਨ ਦੀ ਗਰੀਬੀ ਆਉਂਦੀ ਰਹੀ। ਮੈਂ ਸੋਚਿਆ ਕਿ ਮੈਨੂੰ ਆਪਣੇ ਭਵਿੱਖ ਨੂੰ ਹਰ ਚੀਜ਼ ਤੋਂ ਉੱਪਰ ਰੱਖਣਾ ਹੈ। ਫਿਰ ਫੈਸਲਾ ਕਰਕੇ ਮੈਂ ਆਪਣੇ ਬੌਸ ਨੂੰ ਫੋਨ ਮਿਲਾਇਆ ਤੇ ਮੈਂ ਉਹਨਾਂ ਨੂੰ ਹਾਂ ਕਹਿ ਦਿੱਤੀ। ਫਿਰ ਆਪਣੇ ਬਿਸਤਰ ਤੇ ਗਿਆ। ਮਨੀਸ਼ਾ ਨੂੰ ਕਿਹਾ ਕਿ ਸਵੇਰ ਨੂੰ ਤੂੰ ਤਿਆਰ ਹੋ ਜਾਣਾ, ਮੈਂ ਤੈਨੂੰ ਘੁਮਾਉਣ ਲੈ ਜਾਊਂਗਾ। ਅਗਲੇ ਦਿਨ ਸਵੇਰ ਹੋਈ ਤਾਂ ਮੈਂ ਆਵਾਜ਼ ਲਗਾਈ। ਮਨੀਸ਼ਾ ਇੱਕਦਮ ਨਾਲ ਤਿਆਰ ਹੋ ਕੇ ਕਮਰੇ ਤੋਂ ਨਿਕਲ ਕੇ ਮੇਰੇ ਸਾਹਮਣੇ ਆਈ। ਮਨੀਸ਼ਾ ਨੇ ਅੱਜ ਮਾਸਕ ਪਾਇਆ ਹੋਇਆ ਸੀ। ਮੈਂ ਥੋੜਾ ਜਿਹਾ ਹੈਰਾਨ ਸੀ ਕਿ ਆਖਰ ਅੱਜ ਉਸਨੇ ਮਾਸਕ ਕਿਉਂ ਲਗਾਇਆ ਹੋਇਆ ਹੈ, ਪਰ ਮੈਂ ਲੇਟ ਹੋ ਰਿਹਾ ਸੀ। ਬਸ ਜਲਦੀ ਨਾਲ ਉਸਦਾ ਹੱਥ ਫੜਿਆ ਅਤੇ ਚੱਲ ਪਿਆ। ਸਾਰੇ ਰਸਤੇ ਮੇਰੇ ਦਿਮਾਗ ਵਿੱਚ ਕੱਲ ਦੀ ਗੱਲ ਚੱਲ ਰਹੀ ਸੀ। ਮੈਂ ਉਸ ਨੂੰ ਲੈ ਕੇ ਹੋਟਲ ਵਿੱਚ ਪਹੁੰਚਿਆ। ਫਿਰ ਉਸ ਨੂੰ ਆਪਣੇ ਸਾਹਮਣੇ ਖੜਾ ਕੀਤਾ ਤੇ ਕਿਹਾ, ਮੈਂ ਤੈਨੂੰ ਤਲਾਕ ਦਿੰਦਾ ਹਾਂ। ਉਸ ਨੂੰ ਤਲਾਕ ਦੇ ਪੇਪਰ ਫੜਾ ਦਿੱਤੇ। ਉਸ ਦੇ ਵੱਲ ਬਿਨਾਂ ਦੇਖੇ ਮੈਂ ਬਾਹਰ ਨਿਕਲ ਆਇਆ। ਫਿਰ ਮੈਂ ਆਪਣੇ ਬੌਸ ਨੂੰ ਫੋਨ ਕਰਕੇ ਦੱਸ ਦਿੱਤਾ ਕਿ ਤੁਹਾਡਾ ਕੰਮ ਹੋ ਗਿਆ ਹੈ। ਮੇਰੇ ਫੋਨ ਕਰਦੇ ਹੀ ਮੈਨੂੰ ਇੱਕ ਆਦਮੀ ਨੇ ਇੱਕ ਬੈਗ ਫੜਾ ਦਿੱਤਾ, ਜਿਸ ਨੂੰ ਫੜ ਕੇ ਮੈਂ ਘਰ ਆ ਗਿਆ। ਹੁਣੇ ਮੈਂ ਘਰ ਪਹੁੰਚਿਆ ਹੀ ਸੀ ਕਿ ਮਾਂ ਨੇ ਮੇਰੇ ਤੋਂ ਪੁੱਛਿਆ, ਬੇਟਾ, ਤੇਰੀ ਭੈਣ ਰਵੀਨਾ ਕਿੱਥੇ ਹੈ? ਮਾਂ ਦੀ ਇਹ ਗੱਲ ਸੁਣ ਕੇ ਮੈਂ ਹੈਰਾਨ ਹੋਇਆ ਕਿ ਭਲਾ ਰਵੀਨਾ ਦਾ ਮੇਰੇ ਨਾਲ ਕੀ ਕੰਮ ਸੀ। ਉਸ ਤੋਂ ਪਹਿਲਾਂ ਕਿ ਮੈਂ ਕੁਝ ਹੋਰ ਕਹਿੰਦਾ, ਉਹਨਾਂ ਨੇ ਖੁਦ ਹੀ ਕਿਹਾ, ਬੇਟਾ, ਰਵੀਨਾ ਨੂੰ ਤੂੰ ਖੁਦ ਹੀ ਆਪਣੇ ਨਾਲ ਲੈ ਕੇ ਗਿਆ ਸੀ, ਹੁਣ ਵਾਪਸ ਕਿਉਂ ਨਹੀਂ ਲਿਆਇਆ? ਮਾਂ ਦੀ ਗੱਲ ਸੁਣ ਕੇ ਮੈਨੂੰ ਲੱਗਿਆ ਮੇਰੇ ਆਲੇ ਦੁਆਲੇ ਤੂਫਾਨ ਚੱਲਣ ਲੱਗਿਆ ਸੀ। ਮੈਂ ਮਾਂ ਨੂੰ ਪੁੱਛਿਆ ਕਿ ਮੇਰੀ ਪਤਨੀ ਮਨੀਸ਼ਾ ਕਿੱਥੇ ਹੈ? ਮਾਂ ਨੇ ਕਿਹਾ ਕਿ ਉਹ ਅੱਜ ਸਵੇਰ ਤੋਂ ਹੀ ਸੋ ਰਹੀ ਸੀ ਅਤੇ ਸਵੇਰੇ ਸਵੇਰੇ ਹੀ ਆਪਣੇ ਪੇਕੇ ਘਰ ਚਲੀ ਗਈ ਸੀ। ਉਸਦੇ ਪਾਪਾ ਦੀ ਤਬੀਅਤ ਬਹੁਤ ਖਰਾਬ ਸੀ।
ਮਾਂ ਦਾ ਇਹ ਕਹਿਣਾ ਸੀ ਕਿ ਅਚਾਨਕ ਮਨੀਸ਼ਾ ਕਮਰੇ ਤੋਂ ਬਾਹਰ ਨਿਕਲ ਆਈ। ਬਹੁਤ ਖੁਸ਼ਦਿਲੀ ਨਾਲ ਮੈਨੂੰ ਨਮਸਕਾਰ ਕੀਤਾ। ਮੈਨੂੰ ਕੁਝ ਨਹੀਂ ਸਮਝ ਆ ਰਿਹਾ ਸੀ ਕਿ ਮੇਰੇ ਨਾਲ ਕੀ ਹੋ ਰਿਹਾ ਸੀ। ਮੈਂ ਉੱਥੇ ਖੜਾ ਖੜਾ ਚਕਰਾ ਗਿਆ ਸੀ। ਮੈਂ ਬੋਸ ਨੂੰ ਫੋਨ ਮਿਲਾਇਆ, ਪਰ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਕਦੇ ਸਾਹਮਣੇ ਖੜੀ ਆਪਣੀ ਪਤਨੀ ਨੂੰ ਦੇਖਦਾ ਤਾਂ ਕਦੇ ਫੋਨ ਨੂੰ ਦੇਖਦਾ। ਅਸਲ ਵਿੱਚ ਉਸ ਦਿਨ ਮਾਲਕ ਨੇ ਮੈਨੂੰ ਕਿਹਾ ਸੀ ਕਿ ਮੈਂ ਆਪਣੀ ਪਤਨੀ ਨੂੰ ਤਲਾਕ ਦੇ ਕੇ ਉਸ ਦਾ ਵਿਆਹ ਬੋਸ ਨਾਲ ਕਰਵਾ ਦੇਵਾਂ। ਉਸ ਦੇ ਬਦਲੇ ਵਿੱਚ ਉਹ ਮੈਨੂੰ 60 ਲੱਖ ਰੁਪਏ ਦੇਣਗੇ। ਫਿਰ ਉਹ 2 ਮਹੀਨੇ ਬਾਅਦ ਮੇਰੀ ਪਤਨੀ ਨੂੰ ਤਲਾਕ ਦੇ ਦੇਣਗੇ ਅਤੇ ਫਿਰ ਮੈਂ ਉਸ ਨਾਲ ਵਿਆਹ ਕਰ ਲਵਾਂਗਾ। ਮੈਨੂੰ ਉਹਨਾਂ ਦੀ ਆਫਰ ਪਸੰਦ ਆਈ ਸੀ ਅਤੇ ਅੱਜ ਸਵੇਰੇ ਮੈਂ ਮਨੀਸ਼ਾ ਨੂੰ ਇਸ ਲਈ ਹੀ ਨਾਲ ਲੈ ਗਿਆ ਸੀ। ਪਰ ਇਹ ਕਿਵੇਂ ਹੋ ਸਕਦਾ ਸੀ ਕਿ ਮਨੀਸ਼ਾ ਤਾਂ ਇੱਥੇ ਖੜੀ ਸੀ। ਉਸ ਸਮੇਂ ਬੋਸ ਦਾ ਫੋਨ ਆਇਆ ਕਿ ਤੂੰ ਮੇਰੇ ਨਾਲ ਧੋਖਾ ਕੀਤਾ ਹੈ, ਪਤਨੀ ਦਾ ਬੋਲ ਕੇ ਆਪਣੀ ਭੈਣ ਦੇ ਦਿੱਤੀ ਹੈ, ਹੁਣ ਤੈਨੂੰ ਉਹ ਵਾਪਸ ਨਹੀਂ ਮਿਲੇਗੀ। ਮੈਂ ਤਾਂ ਸਿਰ ਫੜ ਕੇ ਰਹਿ ਗਿਆ ਸੀ ਕਿ ਇਹ ਮੈਨੂੰ ਕੀ ਹੋ ਗਿਆ ਸੀ। ਉਸੇ ਸਮੇਂ ਮੇਰੀ ਪਤਨੀ ਮੇਰੇ ਕੋਲ ਆਈ ਤੇ ਕਿਹਾ, ਹੁਣ ਮੈਂ ਤੁਹਾਨੂੰ ਸੱਚ ਦੱਸਦੀ ਹਾਂ। ਮੈਂ ਰਾਤ ਨੂੰ ਤੁਹਾਡੀ ਤੇ ਤੁਹਾਡੇ ਬੋਸ ਦੀ ਗੱਲ ਸੁਣ ਲਈ ਸੀ। ਫਿਰ ਮੈਂ ਤੁਹਾਨੂੰ ਸਬਕ ਸਿਖਾਉਣ ਦਾ ਸੋਚਿਆ ਸੀ। ਸਵੇਰੇ ਉੱਠ ਕੇ ਮੈਂ ਰਵੀਨਾ ਨੂੰ ਕਿਹਾ ਕਿ ਤੇਰੇ ਭਰਾ ਨੂੰ ਇੱਕ ਸਰਪ੍ਰਾਈਜ਼ ਦੇਣਾ ਚਾਹੁੰਦੀ ਹਾਂ, ਬਸ ਤੂੰ ਮੇਰੀ ਚੱਦਰ ਪਹਿਨ ਲੈ ਅਤੇ ਮਾਸਕ ਲੈ ਕੇ ਉਹਨਾਂ ਦੇ ਨਾਲ ਚਲੀ ਜਾ, ਬਾਕੀ ਮੈਂ ਤੈਨੂੰ ਬਾਅਦ ਵਿੱਚ ਦੱਸੂੰਗੀ। ਫਿਰ ਮੈਂ ਖੁਦ ਪੇਕੇ ਘਰ ਚਲੀ ਗਈ ਅਤੇ ਰਵੀਨਾ ਨੂੰ ਤੁਹਾਡੇ ਨਾਲ ਭੇਜ ਦਿੱਤਾ ਸੀ। ਮੈਂ ਸਾਰੀ ਗੱਲ ਸੁਣ ਕੇ ਮੈਂ ਖੁਦ ਨੂੰ ਬਹੁਤ ਜਲੀਲ ਮਹਿਸੂਸ ਕਰ ਰਿਹਾ ਸੀ। ਬੋਸ ਦੇ ਕੋਲ ਗਿਆ ਤਾਂ ਉਹਨਾਂ ਨੇ ਮੈਨੂੰ ਨੌਕਰੀ ਤੋਂ ਕੱਢ ਦਿੱਤਾ। ਫਿਰ ਉਹ ਮੇਰੀ ਭੈਣ ਨੂੰ ਲੈ ਕੇ ਪਤਾ ਨਹੀਂ ਕਿੱਥੇ ਚਲੇ ਗਏ ਸਨ। ਕੁਝ ਸਮਾਂ ਲੰਘਿਆ ਸੀ ਕਿ ਇੱਕ ਦਿਨ ਸੜਕ ਤੇ ਕੁਝ ਚੋਰਾਂ ਨੇ ਮੇਰੇ ਤੇ ਹਮਲਾ ਕਰ ਦਿੱਤਾ। ਉਸ ਹਾਦਸੇ ਵਿੱਚ ਮੈਂ ਅਪਾਹਿਜ ਹੋ ਗਿਆ ਅਤੇ ਬਿਸਤਰ ਨਾਲ ਲੱਗ ਕੇ ਰਹਿ ਗਿਆ। ਉਸ ਸਮੇਂ ਮੈਨੂੰ ਸੱਚ ਵਿੱਚ ਪਤਾ ਲੱਗਿਆ ਕਿ ਮੇਰਾ ਆਪਣਾ ਕੌਣ ਸੀ ਅਤੇ ਕੌਣ ਨਹੀਂ। ਮਨੀਸ਼ਾ ਨੇ ਮੇਰੀ ਬਹੁਤ ਸੇਵਾ ਕੀਤੀ ਸੀ। ਮੈਂ ਰੋਜ਼ ਰੋਂਦਾ ਤੇ ਰੋਜ਼ ਮਰਦਾ ਸੀ। ਮੈਂ ਇੰਨਾ ਵੱਡਾ ਪਾਪ ਕਿਵੇਂ ਕਰ ਦਿੱਤਾ ਸੀ ਜਿਸ ਨੇ ਮੈਨੂੰ ਤੇ ਮੇਰੇ ਖਾਨਦਾਨ ਨੂੰ ਤਬਾਹ ਕਰ ਦਿੱਤਾ ਸੀ। ਮੇਰੀ ਮਾਂ ਨੇ ਉਸ ਦਿਨ ਤੋਂ ਬਾਅਦ ਅੱਜ ਤੱਕ ਮੇਰੇ ਨਾਲ ਗੱਲ ਨਹੀਂ ਕੀਤੀ, ਬਸ ਮੈਨੂੰ ਬਦਦੁਆਵਾਂ ਦਿੰਦੀ ਰਹਿੰਦੀ ਹੈ। ਮੈਂ ਆਪਣੀ ਭੈਣ ਨੂੰ ਬਹੁਤ ਲੱਭਿਆ ਸੀ, ਪਰ ਉਹ ਨਹੀਂ ਮਿਲੀ। ਫਿਰ ਇੱਕ ਦਿਨ ਮੇਰੀ ਭੈਣ ਲੁੱਟੀ ਫੁੱਟੀ ਹਾਲਤ ਵਿੱਚ ਖੁਦ ਹੀ ਘਰ ਵਾਪਸ ਆ ਗਈ। ਦੀਪਕ ਸਾਹਿਬ ਨੇ ਤੰਗ ਆ ਕੇ ਉਸ ਨੂੰ ਛੱਡ ਦਿੱਤਾ ਸੀ। ਮਾਂ ਨੇ ਬਹੁਤ ਮੁਸ਼ਕਿਲ ਨਾਲ ਉਸ ਦਾ ਵਿਆਹ ਇੱਕ ਵੱਡੀ ਉਮਰ ਦੇ ਆਦਮੀ ਨਾਲ ਕਰਕੇ ਉਸ ਨੂੰ ਵਿਦਾ ਕਰ ਦਿੱਤਾ ਸੀ। ਮੇਰੀ ਪਤਨੀ ਨੇ ਮੇਰੇ ਤੋਂ ਤਲਾਕ ਲੈ ਲਿਆ ਸੀ ਕਿਉਂਕਿ ਹੁਣ ਉਸ ਦਾ ਮੇਰੇ ਉੱਪਰੋਂ ਭਰੋਸਾ ਖਤਮ ਹੋ ਗਿਆ ਸੀ। ਮੇਰੀ ਮਾਂ ਅੱਜ ਵੀ ਮੈਨੂੰ ਕੋਸਦੀ ਹੈ ਕਿ ਮੇਰੀ ਵਜ੍ਹਾ ਨਾਲ ਮੇਰੀ ਭੈਣ ਦੀ ਜ਼ਿੰਦਗੀ ਅਤੇ ਸਾਡਾ ਘਰ ਬਰਬਾਦ ਹੋ ਗਿਆ। ਮੈਂ ਖੁਦ ਵੀ ਇੱਕ ਲੱਤ ਤੋਂ ਬੇਸਹਾਰਾ ਹੋ ਗਿਆ। ਸ਼ਾਇਦ ਇਹੀ ਮੇਰੀ ਸਜ਼ਾ ਸੀ। ਤਾਂ ਦੋਸਤੋ, ਹੁਣ ਤੁਸੀਂ ਹੀ ਦੱਸੋ ਕਿ ਰੱਬ ਨੇ ਮੇਰੇ ਨਾਲ ਸਹੀ ਕੀਤਾ ਕਿ ਮੈਨੂੰ ਇਹੀ ਸਜ਼ਾ ਮਿਲਣੀ ਚਾਹੀਦੀ ਸੀ ਜਾਂ ਮੈਂ ਇਸ ਤੋਂ ਵੱਧ ਕੇ ਵੀ ਕਿਸੇ ਸਜ਼ਾ ਦਾ ਹੱਕਦਾਰ ਹਾਂ? ਆਪਣੇ ਕੀਮਤੀ ਵਿਚਾਰ ਕਮੈਂਟ ਜ਼ਰੂਰ ਕਰਨਾ।